ਦੁਨੀਆ ਦੇ ਵੱਖ-ਵੱਖ ਕੋਨਿਆਂ 'ਚ ਬੈਠੇ PTC ਵੇਖ ਰਹੇ ਸਾਰੇ ਦਰਸ਼ਕਾਂ ਨੂੰ Shaheedi Safar ਵਿੱਚ ਜੀ ਆਇਆਂ ਨੂੰ। ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਜਿਵੇਂ ਤੁਸੀਂ ਜਾਣਦੇ ਹੋ, ਇਸ ਸ਼ਹੀਦੀ ਸਫ਼ਰ ਦੇ ਵਿੱਚ ਅਸੀਂ ਉਹਨਾਂ ਇਤਿਹਾਸਕ ਸਥਾਨ ਅਤੇ ਉਹਨਾਂ ਸ਼ਖਸੀਅਤਾਂ ਦੇ ਜੋ ਇਤਿਹਾਸ ਬੋਲਦਾ ਹੈ, ਜੋ ਸਾਡੇ ਇਤਿਹਾਸਕ ਸਰੋਤ ਕਹਿੰਦੇ ਨੇ, ਜੀ ਹਾਂ, ਉਹ ਤੁਹਾਡੇ ਰੂਬਰੂ ਕਰਨ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰ ਰਹੇ ਹਾਂ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਵੱਲੋਂ ਆਰੰਭੀ ਧਾਰਮਿਕ, ਆਰਥਿਕ, ਸਮਾਜਿਕ ਅਤੇ ਰਾਜਨੀਤਿਕ ਭਾਵ ਸੰਪੂਰਨ ਕ੍ਰਾਂਤੀ ਲਈ ਗੁਰੂ ਸਾਹਿਬਾਨ, ਗੁਰੂ ਮਾਤਾਵਾਂ, ਗੁਰੂ ਕੇ ਸਿੰਘਾਂ ਦੀਆਂ ਮਹਾਨ ਸ਼ਹੀਦੀਆਂ ਹੋਈਆਂ। ਆਰੰਭ ਭਾਰਤ ਉੱਤੇ ਹਮਲਾਵਰ ਹੋ ਕੇ ਆਏ ਬਾਬਰ ਦਾ ਗੁਰੂ ਨਾਨਕ ਸਾਹਿਬ ਜੀ ਵੱਲੋਂ ਬਾਬਰ ਜਾਬਰ, ਇੰਨਾ ਹੀ ਨਹੀਂ, ਬਾਬਰ ਨੂੰ ਜਮਰੂਪ ਕਹਿ ਕੇ ਅਤੇ ਉਸ ਦੇ ਮਹੱਲੇ ਦਾ ਪੂਰੀ ਸ਼ਕਤੀ ਨਾਲ ਵਿਰੋਧ ਹੋਇਆ। ਇਤਿਹਾਸ ਵਿੱਚ ਇਸ ਨੂੰ ਬਾਬੇ ਕੇ ਅਤੇ ਬਾਬਰ ਕੇ ਦੇ ਵਿਚਕਾਰ ਹੋਏ ਸੰਘਰਸ਼ ਦਾ ਵੀ ਨਾਮ ਦਿੱਤਾ ਗਿਆ ਹੈ। ਮਨੁੱਖੀ ਆਜ਼ਾਦੀ, ਹੱਕ, ਸੱਚ, ਬਰਾਬਰੀ ਲਈ ਪਹਿਲੀ ਸ਼ਹੀਦੀ ਮੁਗਲ ਬਾਦਸ਼ਾਹ ਜਹਾਂਗੀਰ ਦੇ ਹੁਕਮ ਨਾਲ ਪੰਚਮ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਦੀ ਹੋਈ। ਉਪਰੰਤ ਸੰਨ 1606 ਈਸਵੀ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਅਤੇ ਉਹਨਾਂ ਤੋਂ ਬਾਅਦ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ ਦੀ ਸ਼ਹੀਦੀ। ਕਹਿਣ ਤੋਂ ਭਾਵ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਦੇ ਨਾਲ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਇਹਨਾਂ ਨੂੰ ਸਰੇਆਮ ਸ਼ਹੀਦ ਕਰ ਦਿੱਤਾ ਗਿਆ। ਇਹਨਾਂ ਸ਼ਹੀਦੀਆਂ ਦਾ ਦੌਰ ਲਗਾਤਾਰ ਚੱਲਦਾ ਗਿਆ। ਦੁਨੀਆ ਦੇ ਕਿਸੇ ਵੀ ਹੋਰ ਕੌਮ ਨੇ ਲੋਕ ਹਿੱਤਾਂ, ਜ਼ਮੀਰ ਦੀ ਆਜ਼ਾਦੀ ਅਤੇ ਮੁੱਢਲੇ ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਤੇ ਸਵੈਮਾਨ ਲਈ ਇਤਨੀਆਂ ਸ਼ਹੀਦੀਆਂ ਨਹੀਂ ਦਿੱਤੀਆਂ। ਸੰਨ 1704 ਈਸਵੀ ਵਿੱਚ ਜਦੋਂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਾਂਤਮਈ ਮਾਹੌਲ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਆਪਣੇ ਪਰਿਵਾਰ ਅਤੇ ਸਾਥੀਆਂ ਨਾਲ ਰਹਿ ਰਹੇ ਸਨ, ਤਾਂ 22 ਧਾਰ ਦੇ ਪਹਾੜੀ ਰਾਜੇ ਅਤੇ ਮੁਗਲ ਫੌਜਾਂ ਦੇ ਗੱਠਜੋੜ ਨੇ ਅਨੰਦਪੁਰ ਦੀ ਧਰਤੀ ਨੂੰ ਘੇਰਾ ਪਾ ਲਿਆ। ਜੀ ਹਾਂ, ਅਨੰਦਪੁਰ ਦੀ ਉਹ ਧਰਤੀ ਜਿਹੜੀ ਕਦੀ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਹੱਥੀਂ ਖਰੀਦੀ ਸੀ। ਅਨੰਦਪੁਰ ਦੀ ਉਹ ਧਰਤੀ ਜਿੱਥੇ ਕਦੀ ਖਾਲਸਾ ਪੰਥ ਦੀ ਸਾਜਨਾ ਹੋਈ ਸੀ। ਅਨੰਦਪੁਰ ਦੀ ਉਹ ਧਰਤੀ ਜਿੱਥੇ ਰਣਜੀਤ ਨਗਾਰੇ ਵੱਜਿਆ ਕਰਦੇ ਸਨ। ਅਨੰਦਪੁਰ ਦੀ ਉਹ ਧਰਤੀ ਜਿੱਥੇ ਸੱਚ ਦਾ ਪੈਗਾਮ ਨਿਕਲਦਾ ਸੀ। ਪਰ ਅਫਸੋਸ, ਇਹ ਸੱਚ ਤੇ ਪੈਗਾਮ ਨੂੰ ਪਹਾੜੀ ਰਾਜੇ ਤੇ ਮੁਗਲ ਬਾਦਸ਼ਾਹ ਬਰਦਾਸ਼ਤ ਨਾ ਕਰ ਸਕੇ। ਲੰਬਾ ਸਮਾਂ ਲੜਾਈ ਚੱਲਦੀ ਗਈ। ਇੰਨਾ ਹੀ ਨਹੀਂ, ਲੜਾਈ ਕਾਫੀ ਸਮਾਂ ਚੱਲਣ ਦੇ ਨਾਲ ਨਾਲ ਸਿੰਘਾਂ ਸੂਰਮਿਆਂ ਵੱਲੋਂ ਦੁਸ਼ਮਣਾਂ ਨੂੰ ਚੰਗਾ ਚੋਖਾ ਮਜ਼ਾ ਚਖਾਇਆ ਗਿਆ। ਕਿਲ੍ਹੇ ਅੰਦਰ ਗੁਰੂ ਸਾਹਿਬ ਤੇ ਉਹਨਾਂ ਦਾ ਪਰਿਵਾਰ ਥੋੜ੍ਹੀ ਗਿਣਤੀ ਵਿੱਚ ਸਿੰਘ ਹੀ ਹਾਜ਼ਰ ਸਨ। ਉਹਨਾਂ ਪਾਸ ਜੰਗੀ ਸਾਜੋ ਸਮਾਨ, ਤੀਰ, ਤੇਗ, ਗੋਲੀ ਸਿੱਕਾ ਅਤੇ ਰਸਦ ਪਾਣੀ ਬਹੁਤ ਥੋੜ੍ਹਾ ਸੀ। ਪਰੰਤੂ ਜਦੋਂ ਦੂਜੇ ਪਾਸੇ ਨਿਗਾਹ ਮਾਰਦਿਆਂ ਦੁਸ਼ਮਣਾਂ ਦੇ ਕੋਲ ਤਾਂ ਜੰਗੀ ਸਾਜੋ ਸਮਾਨ ਦੇ ਨਾਲ ਨਾਲ ਭਾਰੀ ਸ਼ਾਹੀ ਲਸ਼ਕਰ, ਸਿੰਘਾਂ ਦਾ ਖੂਨ ਭਾਵੇਂ ਮੈਦਾਨੇ ਜੰਗ ਵਿੱਚ ਬੱਬਰ ਸ਼ੇਰਾਂ ਵਾਂਗ ਜੂਝਦਿਆਂ ਵੈਰੀ ਨੂੰ ਸਬਕ ਸਿਖਾਉਂਦਿਆਂ ਸ਼ਹੀਦ ਹੋਣ ਲਈ ਉਬਾਲੇ ਖਾ ਰਿਹਾ ਸੀ। ਕੁਝ ਸਮਾਂ ਪਹਿਲਾਂ ਮੁਗਲ ਅਤੇ ਪਹਾੜੀ ਰਾਜਿਆਂ ਨੇ ਗੁਰੂ ਸਾਹਿਬ ਤੋਂ ਭੰਗਾਣੀ ਦੇ ਯੁੱਧ ਵਿੱਚ ਹਾਰ ਦਾ ਸਾਹਮਣਾ ਕੀਤਾ ਸੀ।
ਪਰੰਤੂ ਫਿਰ ਵੀ ਉਹ ਧਰਮਹੀਨ ਹੰਕਾਰ ਅਤੇ ਈਰਖਾ, ਧਾਰਮਿਕ ਕੱਟੜਵਾਦ ਦੇ ਵਿੱਚ ਅੰਨ੍ਹੇ ਹੋਏ ਦੁਬਾਰਾ ਜੰਗ ਕਰਨ ਵਾਸਤੇ ਅਨੰਦਪੁਰ ਸਾਹਿਬ ਆ ਗਏ। ਅਨੰਦਪੁਰ ਨੂੰ ਘੇਰ ਲਿਆ। ਹੁਣ ਮੁਗਲ ਬਾਦਸ਼ਾਹ ਤੇ ਪਹਾੜੀ ਰਾਜਿਆਂ ਨੇ ਇਹ ਚੰਗੀ ਤਰ੍ਹਾਂ ਸਮਝ ਲਿਆ ਸੀ ਕਿ ਉਹ ਗੁਰੂ ਦੀਆਂ ਫੌਜਾਂ ਨੂੰ ਨਹੀਂ ਹਰਾ ਸਕਦੇ। ਗੁਰੂ ਸਾਹਿਬ ਦੇ ਭਾਵੇਂ ਗਿਣਤੀ ਦੇ ਸਿੰਘ ਸਨ, ਇਹਨਾਂ ਨੂੰ ਹਰਾਉਣਾ ਬੜਾ ਮੁਸ਼ਕਲ ਹੈ। ਉਹਨਾਂ ਦੀ ਫੌਜ ਦਾ ਵੀ ਕਾਫੀ ਨੁਕਸਾਨ ਹੋ ਚੁੱਕਾ ਸੀ। ਇਹਨਾਂ ਹਾਲਾਤਾਂ ਨੂੰ ਮੁੱਖ ਰੱਖਦਿਆਂ ਰਾਜਨੀਤਿਕ ਬੇਈਮਾਨੀ ਅਤੇ ਚਲਾਕ ਸ਼ਾਤਰ ਗੱਠਜੋੜ ਨੇ ਕੁਫਰ ਅਤੇ ਝੂਠ ਦਾ ਸਹਾਰਾ ਲਿਆ। ਗੁਰੂ ਜੀ ਦੇ ਸਾਹਮਣੇ ਧਾਰਮਿਕ ਗ੍ਰੰਥ ਕੁਰਾਨ ਦੀਆਂ ਸਹੁੰਆਂ ਅਤੇ ਗੀਤਾ ਦੀਆਂ ਲਿਖਤੀ ਕਸਮਾਂ ਦੇ ਵਾਅਦੇ ਕੀਤੇ ਕਿ ਉਹ ਅਨੰਦਪੁਰ ਨੂੰ ਛੱਡ ਕੇ ਚਲੇ ਜਾਣ, ਉਹਨਾਂ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਾਥੀਆਂ ਨੂੰ ਕੁਝ ਨਹੀਂ ਕਿਹਾ ਜਾਵੇਗਾ। ਪਰ ਅਫਸੋਸ, ਧਰਮ ਦਾ ਝੂਠਾ ਤੇ ਫਰੇਬ ਚੋਲਾ ਪਾਉਣ ਵਾਲੇ ਮੁਗਲ ਅਤੇ ਪਹਾੜੀ ਰਾਜਿਆਂ ਨੇ ਆਪਣੀਆਂ ਸਹੁੰਆਂ, ਆਪਣੀਆਂ ਲਿਖਤੀ ਖਾਧੀਆਂ ਕਸਮਾਂ ਨੂੰ ਤਲਾਂਜਲੀ ਦੇ ਦਿੱਤੀ। ਸਭ ਕੁਝ ਭੁਲਾ ਕੇ ਗੁਰੂ ਸਾਹਿਬ ਜੀ ਦੇ ਪਰਿਵਾਰ ਦੇ ਪਿੱਛੇ ਹਮਲਾ ਕਰ ਦਿੱਤਾ। ਪਰੰਤੂ ਗੁਰੂ ਸਾਹਿਬ ਇਸ ਦੇ ਬਾਵਜੂਦ ਅਕਾਲ ਪੁਰਖ ਦੀ ਰਜ਼ਾ ਵਿੱਚ ਰਹਿ ਕੇ ਅਨੰਦਪੁਰ ਤੋਂ ਨਿਕਲ ਕੇ ਸਰਸਾ ਨਦੀ ਤੇ ਪਹੁੰਚ ਗਏ, ਜਿੱਥੇ ਗੁਰੂ ਸਾਹਿਬ ਨੇ ਅੰਮ੍ਰਿਤ ਵੇਲੇ ਦਾ ਦੀਵਾਨ ਸਜਾ ਦਿੱਤਾ। ਔਰ ਸਰਸਾ ਨਦੀ ਦਾ ਕਿਨਾਰਾ ਜਿੱਥੇ ਦੁਸ਼ਮਣਾਂ ਨੇ ਹਮਲਾ ਬੋਲ ਦਿੱਤਾ, ਪਰੰਤੂ ਗੁਰੂ ਸਾਹਿਬ ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਅੰਮ੍ਰਿਤ ਵੇਲਾ ਨਾ ਖੁੰਝਾਉਂਦੇ ਹੋਏ ਸਤਿਗੁਰਾਂ ਦੇ ਇਲਾਹੀ ਬਾਣੀ ਨੂੰ, ਉਸ ਪਰਮਾਤਮਾ ਦੇ ਇਲਾਹੀ ਗੀਤ ਨੂੰ ਗਾਇਆ, ਉਸ ਪਰਮਾਤਮਾ ਦੀ ਬਾਣੀ ਵਿੱਚ ਆਪਣੇ ਆਪ ਨੂੰ ਅਭੇਦ ਕੀਤਾ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਆਪਣਾ ਵਸਾਇਆ ਹੋਇਆ ਘਰ ਛੱਡਣਾ ਬੜਾ ਮੁਸ਼ਕਲ ਹੈ। ਕਿਵੇਂ ਛੱਡਿਆ ਹੋਵੇਗਾ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਦੀ ਧਰਤੀ ਨੂੰ? ਉਹ ਅਨੰਦਪੁਰ ਦੀ ਧਰਤੀ ਜਿੱਥੇ ਸਾਹਿਬਾਂ ਦਾ ਬਚਪਨ ਬੀਤਿਆ, ਉਹ ਅਨੰਦਪੁਰ ਦੀ ਧਰਤੀ ਜਿੱਥੇ ਸਾਹਿਬਜ਼ਾਦਿਆਂ ਨੇ ਬਚਪਨ ਮਾਣਿਆ, ਉਹ ਅਨੰਦਪੁਰ ਦੀ ਧਰਤੀ ਜਿੱਥੇ ਮਾਤਾ ਜੀ ਨੇ ਆਪਣੀ ਅੱਖੀਂ ਸਾਰੇ ਕੌਤਕ ਵੇਖੇ। ਪਰ ਅਫਸੋਸ, ਪਰਮਾਤਮਾ ਦੀ ਰਜ਼ਾ ਵਿੱਚ ਰਹਿ ਕੇ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਨੂੰ ਛੱਡ ਦਿੱਤਾ। ਸਰਸਾ ਨਦੀ ਦੇ ਕਿਨਾਰੇ ਤੇ ਅਖੀਰਲਾ ਦੀਵਾਨ ਸਜਾਇਆ ਗਿਆ। ਮੈਂ ਸ਼ਬਦ ਅਖੀਰਲਾ ਤਾਂ ਵਰਤਿਆ ਕਿਉਂਕਿ ਇਸੀ ਦੀਵਾਨ ਦੇ ਵਿੱਚ ਗੁਰੂ ਕਲਗੀਧਰ ਪਾਤਸ਼ਾਹ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਮਾਤਾ ਜੀ ਵੀ ਮੌਜੂਦ ਨੇ, ਉਹਨਾਂ ਦੀਆਂ ਸੁਪਤਨੀਆਂ ਵੀ ਮੌਜੂਦ ਨੇ, ਉਹਨਾਂ ਦੇ ਪਿਆਰੇ ਸਿੰਘ ਵੀ ਮੌਜੂਦ ਨੇ, ਉਹਨਾਂ ਦੇ ਚਾਰੋਂ ਲਖਤੇ ਜਿਗਰ ਵੀ ਮੌਜੂਦ ਨੇ। ਸਰਸਾ ਨਦੀ ਪਾਰ ਕਰਦਿਆਂ ਪਰਿਵਾਰ ਵਿਛੜਿਆ, ਫਿਰ ਕਦੀ ਪਰਿਵਾਰ ਇਕੱਠਾ ਨਾ ਹੋਇਆ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਅਨੰਦਪੁਰ ਨੂੰ ਛੱਡ ਕੇ ਪਰਿਵਾਰ ਖੇਰੂ ਖੇਰੂ ਹੋ ਗਿਆ। ਪਰਿਵਾਰ ਦੇ ਇੱਕ ਨਹੀਂ ਅਨੇਕਾਂ ਹੀ ਵਿਛੋੜੇ ਪੈ ਗਏ। ਗੁਰੂ ਕਿਰਪਾ ਕਰੇ ਅਸੀਂ ਕਲਗੀਧਰ ਪਾਤਸ਼ਾਹ ਦੇ ਪਰਿਵਾਰ ਨੂੰ ਸਦੀਵ ਕਾਲ ਸਜਦਾ ਕਰੀਏ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਦੀਵ ਕਾਲ ਸਜਦਾ ਕਰੀਏ। ਤੇ ਉਹ ਅਨੰਦਪੁਰ ਦੀ ਧਰਤੀ ਜਿੱਥੇ ਅੱਜ ਵੀ ਕੇਸਰੀ ਝੁਲਦਾ ਹੈ, ਉਹ ਅਨੰਦਪੁਰ ਦੀ ਧਰਤੀ ਕਦੀ ਮੁਗਲਾਂ ਨੇ ਤੇ ਕਦੀ ਪਹਾੜੀ ਰਾਜਿਆਂ ਨੇ ਖਤਮ ਕਰ ਦਿੱਤੀ ਸੀ, ਪਰੰਤੂ ਉਹ ਕੇਸਰੀ ਅੱਜ ਵੀ ਸਦੀਵ ਕਾਲ ਵਾਸਤੇ ਜੁੱਗਾਂ ਜੁੱਗਾਂ ਤੱਕ ਝੂਲਦਾ ਹੀ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।